ਔਰੰਗਜ਼ੇਬ ਬਹੁਤ ਸ਼ਾਤਰ ਆਦਮੀ ਸੀਗਾ, ਉਹਨੂੰ ਚੰਗੀ ਤਰ੍ਹਾਂ ਪਤਾ ਸੀਗਾ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਮੇਰੇ ਬਾਪ ਸ਼ਾਹਜਹਾਨ ਨੂੰ ਚਾਰ ਵਾਰੀ ਹਰਾਇਆ, ਔਰ ਉਹਨੂੰ ਇਹ ਵੀ ਪਤਾ ਸੀ ਵੀ ਜੇ ਸਾਡੇ ਨਾਲ ਕੋਈ ਸਾਹਮਣੇ ਕਿਸੇ ਨੇ ਮੁਕਾਬਲਾ ਕੀਤਾ ਤੇ ਇਹ ਕੌਮ ਜਿਹੜੀ ਉੱਭਰ ਰਹੀ ਇਹੀ ਕਰੂਗੀ।
ਹੂੰ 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 ਜੀ।
ਇਹ ਫਿਰ ਇਤਿਹਾਸ ਕਹਿੰਦਾ ਜਗਜੀਤ ਸਿੰਘ ਜੀ ਕਿ ਔਰੰਗਜ਼ੇਬ ਨੇ ਤਿੰਨ ਹੱਲੇ ਗੁਰੂ ਹਰਿ ਰਾਏ ਪਾਤਸ਼ਾਹ ਤੇ ਕਰਾਏ। ਪਹਿਲਾ ਹੱਲਾ ਉਹਨੇ ਕਰਾਇਆ ਦਸ ਹਜ਼ਾਰੀ ਮਨਸਬ ਮਨਸਬ ਸੀਗਾ ਜ਼ਾਲਮ ਖਾਨ, ਉਹ ਉਹਨੇ ਇੱਕ ਪੜਾਈ ਪਾਰ ਕੀਤਾ ਸੀਗਾ ਤੇ ਉਹਦੀ ਸਿਹਤ ਖਰਾਬ ਹੋ ਗਈ ਤੇ ਉਹ ਪਿੱਛੇ ਮੁੜ ਗਿਆ, ਉਹਦੀ ਮੌਤ ਹੋ ਗਈ।
ਹੂੰ ਹੂੰ
ਦੂਜਾ ਹੱਲਾ ਫੇਰ ਕਹਿੰਦੇ ਆ ਉਹਨਾਂ ਨੇ ਕਰਾਇਆ ਔਰੰਗਜ਼ੇਬ ਨੇ ਕੰਧਾਰ ਦੇ ਇੱਕ ਜਰਨੈਲ ਦੂੰਦੇ ਖਾਨ ਨੂੰ ਭੇਜਿਆ ਤੇ ਉਹ ਜਿਹੜਾ ਕਰਤਾਰਪੁਰਾ ਜਲੰਧਰ ਦੇ ਲਾਗੇ ਉੱਥੇ ਪਹੁੰਚਾ ਤੇ ਉਹਨਾਂ ਦੀ ਆਪਸ ਵਿੱਚ ਹੀ ਕੋਈ ਦੁਸ਼ਮਣੀ ਸੀਗੀ ਤੇ ਉਹਨੂੰ ਦੂਜੇ ਜਰਨੈਲ ਨੇ ਸੁੱਤੇ ਪਏ ਨੂੰ ਮਾਰ ਦਿੱਤਾ।
ਜੀ ਜੀ। ਹੂੰ ਹੂੰ
ਅੱਛਾ, ਤੀਜੀ ਵਾਰ ਕਹਿੰਦੇ ਜਿਹੜਾ ਉਹਨਾਂ ਹਮਲਾ ਕੀਤਾ ਉਹ ਸਹਾਰਨਪੁਰ ਦਾ ਨਾਹਰ ਖਾਨ ਸੀ, ਉਹ ਪੂਰੀ ਤਿਆਰੀ ਕਰਕੇ ਫਿਰ ਕੀਰਤਪੁਰ ਲਈ ਉਹਨੇ ਸਿੱਧੀ ਚੜ੍ਹਾਈ ਕਰਨ ਲਈ ਕੂਚ ਕੀਤਾ। ਪਰ ਉਹ ਰਸਤੇ 'ਚ ਕੀ ਹੁੰਦਾ ਕਿ ਹੈਜੇ ਦੀ ਬਿਮਾਰੀ ਫੈਲ ਗਈ ਤੇ ਉਹਦੀਆਂ ਫੌਜਾਂ 'ਚ ਹੈਜੇ ਦੀ ਬਿਮਾਰੀ ਫੈਲ ਗਈ ਤੇ ਉਹਦੀਆਂ ਫੌਜਾਂ ਹੈਜੇ ਨਾਲ ਕਾਫੀ ਮਰ ਗਈਆਂ।
ਹੂੰ ਹੂੰ ਤੇ ਰਾਮ ਰਾਏ ਵਾਲਾ ਫਿਰ ਕੀ ਚੱਕਰ ਕਿਸ ਤਰ੍ਹਾਂ ਬਣਦਾ ਹੈਗਾ?
ਇਹ ਜਦੋਂ ਰਾਮ ਰਾਏ ਉੱਥੇ ਜਾਂਦਾ ਤੇ ਉਹਨੇ ਔਰੰਗਜ਼ੇਬ ਨੇ ਇਹਦੀ ਬਹੁਤ ਇੱਜ਼ਤ ਕੀਤੀ, ਇੱਜ਼ਤ ਮਾਣ ਕੀਤੀ ਤੇ ਉਹ ਉਹਨੂੰ ਭੁੱਲ ਹੀ ਗਿਆ ਵੀ ਮੈਂ ਇੱਥੇ ਨਹੀਂ ਕਿਹੜੀ ਗੱਲ ਤੋਂ ਮੈਨੂੰ ਮਨ੍ਹਾ ਕੀਤਾ ਗਿਆ।
ਹੂੰ ਹੂੰ ਕਰਨ ਕੀ ਆਇਆ, ਕਿਹੜੀ ਗੱਲ ਤੋਂ? ਹੂੰ
ਉਦੋਂ ਬਾਅਦ ਉਹਨੇ ਔਰੰਗਜ਼ੇਬ ਨੇ ਕਿਹਾ ਵੀ ਤੁਹਾਡੇ ਜਿਹੜੇ ਆ ਗ੍ਰੰਥ ਆ ਤੁਹਾਡਾ, ਇਹਦੇ 'ਚ ਲਿਖਿਆ ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ, ਵੀ ਇਹ ਤਾਂ ਬਹੁਤ ਗਲਤ ਆ।
ਹੂੰ ਹੂੰ ਹੂੰ
ਇੱਥੇ ਖੁਸ਼ਾਮਦ 'ਚ ਆ ਗਿਆ ਉਹ ਜਿਹੜਾ ਰਾਮ ਰਾਏ ਸੀਗਾ, ਉਹ ਕਹਿੰਦਾ ਵੀ ਇਹ ਦਰਅਸਲ ਮਿੱਟੀ ਮੁਸਲਮਾਨ ਦੀ ਨਹੀਂ, ਮਿੱਟੀ ਮੇਰੀ ਮਾਨ ਦੀ ਆ, ਲਿਖਣ 'ਚ ਭੁਲੇਖਾ ਲੱਗ ਗਿਆ।
ਹੂੰ
ਇਹਨੇ ਜਦੋਂ ਇਹ ਪੰਕਤੀ ਬਦਲੀ ਤੇ ਗੁਰੂ ਸਾਹਿਬ ਨੇ ਕਿਹਾ ਵੀ ਜਾ ਜਿੱਧਰ ਨੂੰ ਤੇਰਾ ਮੂੰਹ ਆ ਚਲੇ ਜਾ।
ਹੂੰ
ਹੁਣ ਔਰੰਗਜ਼ੇਬ ਨੇ ਕਿਹਾ ਵੀ ਗੱਲ ਬਣ ਗਈ, ਉਹ ਤੋਂ ਦਫਾੜ ਹੀ ਪਾਉਣਾ ਚਾਹੁੰਦਾ ਸੀ ਨਾ ਕਿਸੇ ਢੰਗ ਨਾਲ।
ਹੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਅਕਾਲ ਚੈਨਲ ਤੇ ਸਵਾਗਤ ਹੈ ਆਪ ਜੀ ਦਾ ਪ੍ਰੋਗਰਾਮ ਸਿੱਖੀ ਦੀ ਦਾਸਤਾਨ ਦੇ ਵਿੱਚ। ਸਿੱਖੀ ਦੀ ਦਾਸਤਾਨ ਦੇ ਵਿੱਚ ਲੜੀ ਚੱਲ ਰਹੀ ਹੈ guru nanak ਦਾ ਧਰਮ ਯੁੱਧ ਰਬਾਬ ਤੋਂ ਨਗਾਰੇ ਤੱਕ ਤੇ ਨਗਾਰੇ ਤੋਂ ਸਿੱਖ ਇਨਕਲਾਬ ਤੱਕ, ਤੇ ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਜਥੇਦਾਰ ਮਹਿੰਦਰ ਸਿੰਘ ਜੀ। ਆਓ ਇਹਨਾਂ ਦਾ ਸਵਾਗਤ ਕਰੀਏ, ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਪਿਛਲੇ ਹਫਤੇ ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਜੀ ਦੇ ਜੀਵਨ ਬਾਰੇ ਜਿਹੜਾ ਆਪਾਂ ਜਾਣ ਕੇ ਆਏ ਕਿ ਕਿਸ ਤਰੀਕੇ ਦੇ ਨਾਲ guru nanak ਦੇ ਸਿਧਾਂਤ ਨੂੰ ਗੁਰੂ ਸਾਹਿਬ ਨੇ ਜਿਹੜਾ ਹੈ ਹੋਰ ਅੱਗੇ ਜਿਹੜਾ ਵਧਾਇਆ, ਉਹਦੇ ਜਿਹੜੇ ਨਿਯਮ ਨੇ ਹੋਰ ਪੱਕੇ ਕੀਤੇ, ਗੁਰੂ ਸਾਹਿਬ ਨੇ ਦਵਾਖਾਨੇ ਖੋਲ੍ਹੇ, ਉਸ ਤੋਂ ਬਾਅਦ ਜਿਹੜਾ ਨਗਾਰੇ ਦੀ ਪ੍ਰਥਾ ਜਿਹੜੀ ਹੈ ਉਹ ਜਿਹੜੀ ਉਸੇ ਤਰੀਕੇ ਦੇ ਨਾਲ ਜਿਹੜੀ ਜਾਰੀ ਰੱਖੀ, ਉਸ ਦੇ ਵਿੱਚ ਹੋਰ ਜ਼ਿਆਦਾ ਵਾਧਾ ਕੀਤਾ ਤੇ ਗੁਰੂ ਸਾਹਿਬ ਨੇ ਸ਼ਸਤਰਧਾਰੀ ਹੋਣ ਦਾ ਵੀ ਜਿਹੜਾ ਸੰਦੇਸ਼ ਦਿੱਤਾ। ਗੁਰੂ ਸਾਹਿਬ ਨੂੰ ਆਪਾਂ ਵਾਤਾਵਰਣ ਪ੍ਰੇਮੀ guru ਕਹਿ ਕੇ ਜਾਂ ਇਕੋਲੋ ਇਕੋ ਪ੍ਰੇਮੀ guru ਕਹਿ ਕੇ ਵੀ ਜਿਹੜਾ ਆਪਾਂ ਜਾਣਦੇ ਹੈਗੇ ਹਾਂ। ਤੇ ਇਹਨਾਂ ਸਾਰੀਆਂ ਇਹ ਸਾਰੇ ਇਤਿਹਾਸ ਦੇ ਨਾਲ ਆਪਾਂ ਜਾਣੂ ਹੋ ਕੇ ਆਏ ਤੇ ਅੱਜ ਇਸੇ ਹੀ ਇਤਿਹਾਸਕ ਲੜੀ ਨੂੰ ਅੱਗੇ ਤੋਰਨਾ ਹੈਗਾ। ਤੇ ਜਥੇਦਾਰ ਜੀ, ਦਾਰਾ ਸ਼ਿਕੋਹ ਵਾਲੀ ਗੱਲ ਆਪਾਂ ਕਰਕੇ ਆਏ ਸੀ ਕਿ ਜਿਹੜਾ ਗੁਰੂ ਸਾਹਿਬ ਦੇ ਜਦੋਂ ਦਰ ਤੇ ਆਇਆ ਤੇ ਗੁਰੂ ਸਾਹਿਬ ਨੇ ਉਹਦੇ ਇਲਾਜ ਦੇ ਲਈ ਦਵਾਈ ਵੀ ਤੁਸੀਂ ਦੱਸਿਆ ਸੀ ਪਿਛਲੇ ਹਫਤੇ ਕਿ ਭੇਜੀ ਹੈਗੀ ਆ। ਫਿਰ ਉਹਨਾਂ ਸਮਿਆਂ ਦੇ ਵਿੱਚ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਜੀ ਦੇ ਸਮੇਂ ਖਾਸ ਕਰਕੇ ਸ਼ਾਹਜਹਾਨ ਜਾਂ ਦਿੱਲੀ ਦਰਬਾਰ ਦੇ ਨਾਲ ਕਿਹੋ ਜਿਹੇ ਜਿਹੜੇ ਸੰਬੰਧ ਨੇ ਉਹ ਰਹਿੰਦੇ ਨੇ?
ਹਾਂ, ਸਭ ਤੋਂ ਪਹਿਲਾਂ ਜੀ ਅਕਾਲ ਚੈਨਲ ਦੇ ਸਮੂਹ ਦਰਸ਼ਕਾਂ ਨੂੰ ਅਦਬ ਸਹਿਤ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਰਦਾਰ ਜਗਜੀਤ ਸਿੰਘ ਜੀ, ਜਿੰਨਾ ਚਿਰ ਸ਼ਾਹਜਹਾਨ ਰਿਹਾ ਉਹਨੇ ਫਿਰ ਮੁੜ ਕੇ ਗੁਰੂ ਹਰਿ ਰਾਏ ਪਾਤਸ਼ਾਹ ਨਾਲ ਕੋਈ ਛੇੜਛਾੜ ਨਹੀਂ ਕੀਤੀ।
ਹੂੰ ਹੂੰ ਜੀ ਜੀ।
ਲੇਕਿਨ ਇਹ ਜਿਹੜਾ ਸ਼ਾਹਜਹਾਨ ਹੈ, ਇਹਦੇ ਚਾਰ ਪੁੱਤ ਤੇ ਦੋ ਧੀਆਂ ਸੀ।
ਹੂੰ ਹੂੰ
ਸਭ ਤੋਂ ਵੱਡਾ ਸੀ ਦਾਰਾ ਸ਼ਿਕੋਹ, ਉਹ ਤੋਂ ਛੋਟਾ ਸ਼ੁਜਾ, ਤੀਜੇ ਨੰਬਰ ਤੇ ਔਰੰਗਜ਼ੇਬ ਤੇ ਚੌਥੇ ਨੰਬਰ ਤੇ ਮੁਰਾਦ।
ਹੂੰ ਜੀ।
ਇਹ ਚਾਰ ਇਹਦੇ ਪੁੱਤ ਸੀਗੇ ਤੇ ਦੋ ਇਹਦੀਆਂ ਲੜਕੀਆਂ ਸੀ, ਜਹਾਨ ਆਰਾ ਤੇ ਰੋਸ਼ਨ ਆਰਾ।
ਹੂੰ ਹੂੰ ਜੀ।
ਇਹਨੇ ਵੈਸੇ ਜਹਾਨ ਆਰਾ ਨੂੰ ਵੀ ਜ਼ਹਿਰ ਦੇ ਕੇ ਮਰਵਾਤਾ ਸੀ।
ਹੂੰ ਹੂੰ ਹੂੰ
ਹੁਣ ਕੀ ਹੋਇਆ ਕਿ ਜਦੋਂ ਸ਼ਾਹਜਹਾਨ ਜਿਹੜਾ ਸੀਗਾ ਅਚਨਚੇਤ ਉਹ ਬਿਮਾਰ ਹੋ ਗਿਆ ਤੇ ਉੱਦਾਂ ਉਹਨੇ ਜਾਰੀ ਵਾਗਡੋਰ ਜਿਹੜੀ ਸੀ ਆਪਣੇ ਬੱਚਿਆਂ ਦੀ, ਇਹ ਥਾਂ ਥਾਈਂ ਸਾਰਿਆਂ ਨੂੰ ਉਹਨਾਂ ਨੇ, ਜਿੱਦਾਂ ਦਾਰਾ ਸ਼ਿਕਾ ਜਿਹੜਾ ਦਾਰਾ ਸ਼ਿਕੋਹ ਸੀਗਾ, ਇਹਨੂੰ ਇਹਨੇ ਕਾਬਲ ਕੰਧਾਰ ਦਾ ਤੇ ਮੁਲਤਾਨ ਦਾ ਨਾਇਬ ਬਣਾਇਆ ਸੀ।
ਜੀ।
ਇੱਦਾਂ ਹੀ ਜਿਹੜਾ ਸ਼ੁਜਾ ਸੀਗਾ ਉਹਨੂੰ ਬੰਗਾਲ ਦਾ ਬਣਾਇਆ ਸੀ ਤੇ ਔਰੰਗਜ਼ੇਬ ਨੂੰ ਦੱਖਣ ਦਾ, ਇਹਨੇ ਸਾਰਿਆਂ ਮੁਰਾਦ ਨੂੰ ਗੁਜਰਾਤ ਦੇ ਦਿੱਤਾ।
ਹੂੰ ਹੂੰ ਮਤਲਬ ਸਾਰੇ ਵੰਡਿਆ ਹੋਇਆ ਸੀ ਆਪਾਂ ਕਹਿ ਲਈਏ। ਜੀ।
ਸ਼ਾਹਜਹਾਨ ਨੇ ਚੌਹਾਂ ਹੀ ਪੁੱਤਾਂ ਨੂੰ ਇਲਾਕੇ ਵੰਡੇ ਸੀ ਵੀ ਤੁਸੀਂ ਇੱਥੇ ਇੱਥੇ ਪ੍ਰਬੰਧ ਕਰਨਾ।
ਹੂੰ ਹੂੰ
ਹੁਣ ਜਦੋਂ ਸ਼ਾਹਜਹਾਨ ਬਿਮਾਰ ਹੋ ਗਿਆ ਤੇ ਇਹਨਾਂ ਸਾਰਿਆਂ ਚੋਂ ਜਿਹੜਾ ਔਰੰਗਜ਼ੇਬ ਆ, ਇਹ ਬਹੁਤ ਚੁਸਤ ਸੀਗਾ।
ਹੂੰ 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 ਹੂੰ
ਇਹਨੇ ਪਹਿਲਾਂ ਤਾਂ ਇੱਕ ਭਰਾ ਨੂੰ ਨਾਲ ਰਲਾ ਕੇ ਦੂਜੇ ਨੂੰ ਹਰਾ ਲਿਆ, ਦੂਜੇ ਨੂੰ ਨਾਲ ਰਲਾ ਕੇ ਤੀਜੇ ਨੂੰ ਮਰਵਾਤਾ, ਇੱਕ ਰਹਿ ਗਿਆ ਦਾਰਾ ਸ਼ਿਕੋਹ।
ਹੂੰ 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 ਜੀ।
ਤੇ ਦਾਰਾ ਸ਼ਿਕੋਹ ਜਿਹੜਾ ਉਹਦੀ ਸ਼ਕਤੀ ਘੱਟ ਸੀਗੀ ਤੇ ਉਹ ਔਰੰਗਜ਼ੇਬ ਦਾ ਮੁਕਾਬਲਾ ਨਾ ਕਰ ਸਕਿਆ ਤੇ ਉਹ ਭੱਜਾ ਉੱਥੋਂ, ਭੱਜ ਤੁਰਿਆ।
ਹੂੰ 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 ਜੀ ਜੀ। ਹੂੰ ਹੂੰ
ਹੁਣ ਆਪਾਂ ਦੇਖਣਾ ਇਹ ਹੈ ਵੀ ਜਿਹੜਾ ਔਰੰਗਜ਼ੇਬ ਆ, ਇਸ ਬੰਦੇ ਦੀ ਜਿਹੜੀ ਸੋਚਣੀ ਜਾਂ ਰਾਜ ਸੱਤਾ ਲਈ ਕਿਸ ਹੱਦ ਤੱਕ ਜਾ ਸਕਦਾ।
ਹੂੰ ਹੂੰ ਔਰ ਲਾਲਸਾ ਅੰਦਰ ਭਰੀ ਹੋਈ ਆ।
ਰਾਜ ਸੱਤਾ ਦੀ ਏਡੀ ਵੱਡੀ ਲਾਲਸਾ, ਪਹਿਲੀ ਕਿ ਆਪਣੇ ਬਾਪ ਨੂੰ ਕੈਦ ਕਰ ਲਿਆ, ਸ਼ਾਹਜਹਾਨ ਨੂੰ ਕੈਦ ਕਰ ਲਿਆ, ਇਹਦੀ ਕੈਦ 'ਚ ਮਰਿਆ ਉਹ।
ਜੀ ਜੀ। ਹੂੰ ਹੂੰ
ਦੂਏ ਬੰਨੇ ਕੀ ਆ ਕਿ ਭਰਾ ਵਾਰੀ-ਵਾਰੀ ਸਾਰੇ ਮਾਰ ਦਿੱਤੇ।
ਹੂੰ
ਔਰ ਜਦੋਂ ਇਹ ਦਾਰਾ ਸ਼ਿਕੋਹ ਜਿਹੜਾ ਹੈਗਾ, ਇਹ ਜਦੋਂ ਭੱਜਦਾ ਤੇ ਇਹਨੇ ਚਾਹੁੰਦਾ ਸੀ ਗਾਂਹ ਅਫਗਾਨਿਸਤਾਨ ਨੂੰ ਜਾਣਾ,
ਜੀ ਜੀ।
ਤੇ ਇਹ ਭੱਜ ਕੇ ਜਦੋਂ ਪੰਜਾਬ ਆਇਆ ਤੇ ਉਹ ਉਹਦੀ ਔਰੰਗਜ਼ੇਬ ਦੀ ਫੌਜ ਜਿਹੜੀ ਉਹ ਪਿੱਛਾ ਕਰ ਰਹੀ ਸੀ।
ਹੂੰ
ਤੇ ਉਹਨੇ ਗੁਰੂ ਹਰਿ ਰਾਏ ਪਾਤਸ਼ਾਹ ਨੂੰ ਬੇਨਤੀ ਕੀਤੀ ਵੀ ਮੈਨੂੰ ਗੋਇੰਦਵਾਲ ਦਾ ਪੱਤਣ ਕਿਸੇ ਤਰ੍ਹਾਂ ਟਪਾ ਦਿਓ ਤੁਸੀਂ।
ਜੀ।
ਤੇ ਇੱਥੇ ਇਤਿਹਾਸ ਕਹਿੰਦਾ ਵੀ ਇੰਨੀ ਮਦਦ ਗੁਰੂ ਸਾਹਿਬ ਨੇ ਦਾਰਾ ਸ਼ਿਕੋਹ ਦੀ ਜ਼ਰੂਰ ਕੀਤੀ ਵੀ ਉਹਨੂੰ ਉਹ ਜਿਹੜਾ ਗੋਇੰਦਵਾਲ ਦਾ ਪੱਤਣ ਆ ਉਹ ਕਰਾਤਾ।
ਹੂੰ ਉਹ ਟਪਾਤਾ। ਜੀ।
ਪਰ ਔਰੰਗਜ਼ੇਬ ਦੀ ਬਹੁਤ ਵੱਡੀ ਫੌਜ ਸੀ, ਇਹਨਾਂ ਨੂੰ ਫਿਰ ਭੱਜਣ ਦਿੱਤਾ ਨਹੀਂ, ਇਹਨਾਂ ਜਾ ਕੇ ਰਸਤੇ 'ਚੋਂ ਉਹਨੂੰ ਗ੍ਰਿਫਤਾਰ ਕੀਤਾ ਔਰ ਲਿਆ ਕੇ ਇਹ ਔਰੰਗਜ਼ੇਬ ਨੇ ਉਹਦਾ ਸਿਰ ਵੱਢ ਕੇ ਦਾਰਾ ਸ਼ਿਕੋਹ ਦਾ ਤੇ ਈਦ ਵਾਲੇ ਦਿਨ ਸ਼ਾਹਜਹਾਨ ਨੂੰ ਤੋਹਫੇ ਵਜੋਂ ਭੇਜਿਆ।
ਹੂੰ ਹੂੰ ਮਤਲਬ ਆਪਣੇ ਭਰਾ ਦਾ ਸਿਰ ਵੱਢ ਕੇ ਤੇ ਆਪਣੇ ਪਿਓ ਜਿਹੜਾ ਕੈਦ ਜੀ ਪੇ ਕੈਦ ਕੀਤਾ ਹੋਇਆ ਉਹਨੂੰ ਹੀ ਤੋਹਫੇ ਵਜੋਂ ਭੇਜਿਆ।
ਸਕੇ ਭਰਾ ਦਾ, ਉਹਨੂੰ ਈਦ ਵਾਲੇ ਦਿਨ। ਹੁਣ ਤੁਸੀਂ ਉਹਦੀ ਮੈਂਟੈਲਿਟੀ ਔਰੰਗਜ਼ੇਬ ਦੀ ਲਾ ਸਕਦੇ ਆ ਵੀ ਰਾਜ ਸੱਤਾ ਦੀ ਉਸ ਬੰਦੇ ਦੇ ਅੰਦਰ ਕਿੰਨੀ ਭੁੱਖ ਸੀਗੀ।
ਹੂੰ ਹੂੰ ਭੁੱਖ ਜੀ।
ਫਿਰ ਉਹਨੇ ਆਪਣੀ ਭੈਣ ਨੂੰ ਵੀ ਮਰਵਾਇਆ, ਫਿਰ ਉਹਨੇ ਆਪਣੇ ਭਤੀਜੇ ਵੀ ਮਰਵਾਏ।
ਹੂੰ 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 ਹੂੰ
ਖੈਰ ਆਪਾਂ ਆਪਣੀ ਲਾਈਨ 'ਤੇ ਆਉਂਦੇ ਹਾਂ।
ਜੀ।
ਹੁਣ ਜਦੋਂ ਔਰੰਗਜ਼ੇਬ ਨੇ ਦਾਰਾ ਸ਼ਿਕੋਹ ਨੂੰ ਮਰਵਾ ਦਿੱਤਾ ਤੇ ਇਹਨੂੰ ਪਤਾ ਲੱਗ ਗਿਆ ਔਰੰਗਜ਼ੇਬ ਨੂੰ, ਵੈਸੇ ਤੋਂ ਪਹਿਲਾਂ ਵੀ ਜਿਹੜਾ guru ਘਰ ਉਹਨਾਂ ਨੂੰ ਚੁੱਭਦਾ ਸੀਗਾ।
ਹੂੰ ਹੂੰ ਜੀ ਜੀ।
ਔਰੰਗਜ਼ੇਬ ਬਹੁਤ ਸ਼ਾਤਰ ਆਦਮੀ ਸੀਗਾ, ਉਹਨੂੰ ਚੰਗੀ ਤਰ੍ਹਾਂ ਪਤਾ ਸੀਗਾ ਵੀ ਹਰ ਰਾਏ ਦੇ ਪਿਤਾ ਗੁਰੂ ਹਰਗੋਬਿੰਦ ਪਾਤਸ਼ਾਹ, ਸੌਰੀ ਬਾਬੇ ਨੇ, ਗੁਰੂ ਹਰਗੋਬਿੰਦ ਪਾਤਸ਼ਾਹ ਨੇ ਮੇਰੇ ਬਾਪ ਸ਼ਾਹਜਹਾਨ ਨੂੰ ਚਾਰ ਵਾਰੀ ਹਰਾਇਆ।
ਹੂੰ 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 ਜੀ।
ਗੁਰੂ ਹਰ ਰਾਏ ਦੇ ਬਾਬੇ ਨੇ ਉਹਨੂੰ ਸਾਰਾ ਇਸ ਪਤਾ ਸੀ, ਔਰ ਉਹਨੂੰ ਇਹ ਵੀ ਪਤਾ ਸੀ ਵੀ ਜੇ ਸਾਡੇ ਨਾਲ ਕੋਈ ਸਾਹਮਣੇ ਕਿਸੇ ਨੇ ਮੁਕਾਬਲਾ ਕੀਤਾ ਤੇ ਇਹ ਕੌਮ ਜਿਹੜੀ ਉੱਭਰ ਰਹੀ ਇਹੀ ਕਰੂਗੀ।
ਇਤਿਹਾਸ ਪਤਾ ਸੀ। ਜੀ ਜੀ। ਹੂੰ ਹੂੰ ਹੂੰ
ਪਰ ਸੀ ਬਾਦਸ਼ਾਹ, ਉਹਨੇ ਫੇਰ ਸੱਤਵੇਂ ਪਾਤਸ਼ਾਹ ਨੂੰ ਲਿਖਿਆ ਜਾਂ ਸੁਨੇਹਾ ਭੇਜਿਆ
ਜੀ ਜੀ।
ਵੀ ਤੁਸੀਂ ਇਹ ਜਿਹੜਾ ਦਾਰੇ ਦੀ ਮਦਦ ਕੀਤੀ ਹੈ ਬਹੁਤ ਮਾੜਾ ਕੀਤਾ
ਹੂੰ ਹੂੰ
ਤੇ ਤੁਹਾਨੂੰ ਇਹਦੀ ਸਜ਼ਾ ਵੀ ਮਿਲੂਗੀ ਪਹਿਲੀ ਵਾਰੀ।
ਹੂੰ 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 ਹੂੰ
ਤੇ ਇਹ ਫਿਰ ਇਤਿਹਾਸ ਕਹਿੰਦਾ ਜਗਜੀਤ ਸਿੰਘ ਜੀ ਕਿ ਔਰੰਗਜ਼ੇਬ ਨੇ ਤਿੰਨ ਹੱਲੇ ਗੁਰੂ ਹਰਰਾਏ ਪਾਤਸ਼ਾਹ ਤੇ ਕਰਾਏ,
ਹੂੰ ਹੂੰ ਤਿੰਨ ਵਾਰੀ ਮਤਲਬ ਫੌਜ ਚੜ੍ਹ ਕੇ ਭੇਜੀ।
ਫੌਜ ਚਾੜ ਕੇ ਭੇਜੀ।
ਹੂੰ
ਔਰ ਉਹਦਾ ਜਿਹੜਾ ਤਿੰਨਾਂ ਦਾ ਹੀ, ਵੈਸੇ ਤਾਂ ਆਪਾਂ ਪਿਛਲਿਆਂ ਪ੍ਰੋਗਰਾਮਾਂ 'ਚ ਸਾਰਾ ਦੇ ਆਏ, ਪਰ ਅੱਜ ਵੀ ਮਾੜਾ ਜਿਹਾ ਜਿਹੜਾ ਆਪਾਂ ਦੱਸ ਦਿੰਦੇ ਵੀ ਤਿੰਨ ਵਾਰੀ ਇਹ ਜਿਹੜੇ ਹੁਣ ਸਾਡੇ ਇਤਿਹਾਸਕਾਰ ਕਹਿੰਦੇ ਨਾ ਵੀ ਇਹ ਸਾਰੇ guru ਜਿਹੜੇ ਆ ਇਹ ਦਸਵੇਂ ਪਾਤਸ਼ਾਹ ਤੱਕ ਕੋਈ ਦਿੱਲੀ ਦੇ ਤਖਤ ਨਾਲ ਲੜਾਈ ਝਗੜੇ ਦੀ ਗੱਲ ਹੋਈ ਨਹੀਂ, ਹੋਈ ਕਿੱਦਾਂ ਨਹੀਂ, ਬਕਾਇਦਾ ਚੱਲਦੀ ਰਹੀ।
ਜੀ ਜੀ। ਹੂੰ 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 ਸ਼ਸਤਰਧਾਰੀ ਲੜਾਈ 'ਚ ਜੀ ਜੀ। ਹੂੰ ਹੂੰ ਹੂੰ
ਔਰ ਇੱਥੇ ਫਿਰ ਜਿਹੜਾ ਔਰੰਗਜ਼ੇਬ ਨੇ ਤਿੰਨ ਹੱਲੇ ਜਿਹੜੇ ਆ ਉਹਨਾਂ 'ਤੇ ਕਰਾਏ। ਪਹਿਲਾ ਹੱਲਾ ਉਹਨੇ ਕਰਾਇਆ ਦਸ ਹਜ਼ਾਰੀ ਮਨਸਬ, ਮਨਸਬ ਸੀਗਾ ਜ਼ਾਲਮ ਖਾਨ,
ਹੂੰ ਹੂੰ
ਉਹ ਉਹਨੇ ਇੱਕ ਪੜਾਈ ਪਾਰ ਕੀਤਾ ਸੀਗਾ ਅਤੇ ਉਹਦੀ ਸਿਹਤ ਖਰਾਬ ਹੋ ਗਈ ਅਤੇ ਉਹ ਪਿੱਛੇ ਮੁੜ ਗਿਆ, ਉਹਦੀ ਮੌਤ ਹੋ ਗਈ।
ਹੂੰ ਹੂੰ
ਦੂਜਾ ਹੱਲਾ ਫੇਰ ਕਹਿੰਦੇ ਆ ਉਹਨਾਂ ਨੇ ਕਰਾਇਆ ਔਰੰਗਜ਼ੇਬ ਨੇ ਕੰਧਾਰ ਦੇ ਇੱਕ ਜਰਨੈਲ ਦੂੰਦੇ ਖਾਨ ਨੂੰ ਭੇਜਿਆ ਅਤੇ ਉਹ ਜਿਹੜਾ ਕਰਤਾਰਪੁਰਾ ਜਲੰਧਰ ਦੇ ਲਾਗੇ ਉੱਥੇ ਪਹੁੰਚਾ ਅਤੇ ਉਹਨਾਂ ਦੀ ਆਪਸ ਵਿੱਚ ਹੀ ਕੋਈ ਦੁਸ਼ਮਣੀ ਸੀਗੀ ਅਤੇ ਉਹਨੂੰ ਦੂਜੇ ਜਰਨੈਲ ਨੇ ਸੁੱਤੇ ਪਏ ਨੂੰ ਮਾਰ ਦਿੱਤਾ।
ਜੀ ਜੀ। ਹੂੰ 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 ਅਜਾਈਂ ਚਲਾ ਗਿਆ।
ਉਹਦਾ ਹਮਲਾ ਵੀ ਜਿਹੜਾ ਉਹ ਮਤਲਬ guru ਤੱਕ ਨਹੀਂ ਪਹੁੰਚ ਸਕਿਆ।
ਜੀ।
ਅੱਛਾ, ਤੀਜੀ ਵਾਰ ਕਹਿੰਦੇ ਜਿਹੜਾ ਸ ਉਹਨਾਂ ਹਮਲਾ ਕੀਤਾ ਉਹ ਸਹਾਰਨਪੁਰ ਦਾ ਨਾਹਰ ਖਾਨ ਸੀ। ਇਹ ਨਾਹਰ ਖਾਨ ਨਹੀਂ ਆਪਣਾ ਜਿਹੜਾ ਦਸਵੇਂ ਪਾਤਸ਼ਾਹ ਵਾਲਾ ਨਹੀਂ, ਕਿਉਂਕਿ ਨਾਵਾਂ ਦੇ ਰਲ ਜਾਂਦੇ ਆ।
ਹੂੰ ਹੂੰ ਜੀ ਜੀ। ਹੂੰ ਹੂੰ
ਉਹ ਕਹਿੰਦੇ ਸਹਾਰਨਪੁਰ ਦਾ ਨਾਹਰ ਖਾਨ ਜਿਹੜਾ ਸੀ ਉਹ ਪੂਰੀ ਤਿਆਰੀ ਕਰਕੇ ਫਿਰ ਕੀਰਤਪੁਰ ਲਈ ਉਹਨੇ ਸਿੱਧੀ ਚੜ੍ਹਾਈ ਕਰਨ ਲਈ ਕੂਚ ਕੀਤਾ।
ਪਰ ਉਹ ਰਸਤੇ 'ਚ ਕੀ ਹੁੰਦਾ ਕਿ ਹੈਜੇ ਦੀ ਬਿਮਾਰੀ ਫੈਲ ਗਈ ਤੇ ਉਹਦੀਆਂ ਫੌਜਾਂ 'ਚ ਹੈਜੇ ਦੀ ਬਿਮਾਰੀ ਫੈਲ ਗਈ ਤੇ ਉਹਦੀਆਂ ਫੌਜਾਂ ਹੈਜੇ ਨਾਲ ਕਾਫੀ ਮਰ ਗਈਆਂ ਤੇ ਉਹ ਵੀ ਪਿੱਛੇ ਮੁੜ
ਹੂੰ ਹੂੰ ਮਤਲਬ ਕੁਦਰਤੀ ਆਪਾਂ ਕਹੀਏ ਕਿ ਜਿਹੜੇ ਹਮਲੇ ਉੱਥੋਂ ਤੱਕ ਗੁਰੂ ਸਾਹਿਬ ਤੱਕ ਪਹੁੰਚੇ ਹੀ ਨਹੀਂ।
ਪਹੁੰਚੇ ਹੀ ਨਹੀਂ। ਇਹ ਵੈਸੇ ਬਚਨ ਵੀ ਹਰਗੋਬਿੰਦ ਪਾਤਸ਼ਾਹ ਨੇ ਕੀਤਾ ਸੀ ਵੀ ਤੁਸੀਂ ਨਾ ਕਿਸੇ ਤੇ ਚੜ੍ਹ ਕੇ ਜਾਓ, ਜਿਹੜਾ ਤੁਹਾਡੇ ਤੇ ਚੜ੍ਹ ਕੇ ਆਊਗਾ ਤੁਹਾਡੇ ਤੇ ਪਹੁੰਚੂਗਾ ਹੀ ਨਹੀਂ।
ਜੀ ਜੀ। ਹੂੰ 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 ਪਹੁੰਚੂਗਾ ਹੀ ਨਹੀਂ। ਜੀ ਜੀ।
ਤੇ ਤਿੰਨ ਬਕਾਇਦਾ ਉਹਨੇ ਜਰਨੈਲ ਭੇਜੇ, ਪੂਰਾ ਇਤਿਹਾਸ ਗਵਾਹ ਆ, ਤੇ ਤਿੰਨੇ ਜਿਹੜੇ ਆ ਉਹ ਕੀਰਤਪੁਰ ਤੱਕ, ਗੁਰੂ ਹਰਿ ਰਾਏ ਪਾਸ ਤੱਕ ਪਹੁੰਚ ਨਹੀਂ ਪਹੁੰਚ ਸਕੇ।
ਹੂੰ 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 ਜੀ ਜੀ। ਹੂੰ ਹੂੰ ਹੂੰ
ਹੁਣ ਔਰੰਗਜ਼ੇਬ ਦੇ ਜਿਹੜੇ ਉਹਨੂੰ ਤਾਂ ਆਪਣੀ ਇਸ ਗੱਲ ਦੀ ਨਮੋਸ਼ੀ ਵੀ ਹੋਈ,
ਹੂੰ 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 ਹੂੰ
ਉਹਨੇ ਫਿਰ ਗੁਰੂ ਹਰਿ ਰਾਏ ਪਾਤਸ਼ਾਹ,
ਦੂਜੇ ਬੰਨੇ ਜਿਹੜੀ ਗੁਰੂ ਸਾਹਿਬ ਦੇ ਕੋਲ ਜਿਹੜੀ ਆਪਾਂ ਕਹੀਏ ਕਿ ਫੌਜ, ਉਹ ਤਾਂ ਤਿਆਰ ਬਰ ਤਿਆਰ ਹੀ ਸੀਗੀ ਨਾ, ਜੋ ਛੇਵੇਂ ਪਾਤਸ਼ਾਹ ਚੱਲੀ ਆਉਂਦੀ ਹੈ।
ਦੇਖੋ ਜਗਜੀਤ ਸਿੰਘ ਜੀ, ਇਹੀ ਗੱਲ ਚੰਗਾ ਹੋਇਆ ਤੁਸੀਂ ਛੇੜੀ, ਇਹ ਬੜੀ ਇੱਕ ਵਿਚਾਰ ਕਰਨ ਵਾਲੀ ਗੱਲ ਆ।
ਹੂੰ ਹੂੰ
ਫੌਜ ਜਿਹੜੀ ਹੈ ਦਸਵੇਂ guru ਤੱਕ ਰਹੀ,
ਹੂੰ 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 ਜੀ।
ਫੌਜ ਨੌਵੇਂ ਪਾਤਸ਼ਾਹ ਦੇ ਵੇਲੇ ਵੀ ਸੀ।
ਹੂੰ ਹੂੰ
ਹੁਣ ਨੌਵੇਂ ਪਾਤਸ਼ਾਹ ਜਿਹੜੇ ਆ ਜਦੋਂ ਪੂਰੀ ਤਰ੍ਹਾਂ ਜਿਹੜੀ ਕੌਮ ਦੇ ਬਾਦਸ਼ਾਹ ਆ, ਤੇ ਇਹ ਜ਼ਰੂਰੀ ਤਾਂ ਨਹੀਂ ਵੀ ਉਹਨਾਂ ਨੇ ਉੱਥੇ ਬੈਠੇ ਰਹਿਣਾ ਕੀਰਤਪੁਰ, ਫੌਜ ਤਾਂ ਕੀਰਤਪੁਰ ਸੀ।
ਹੂੰ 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 ਜੀ ਜੀ।
ਤੇ ਇਹ ਬਕਾਇਦਾ ਕੌਮ ਦੇ ਤੌਰ ਤੇ ਜਿਹੜਾ ਖਾਲਸਾ ਪੰਥ ਆ ਇਹ ਐਸਟੈਬਲਿਸ਼ ਹੋ ਚੁੱਕਾ ਸੀ।
ਹੂੰ ਹੂੰ ਹੂੰ
ਗੁਰੂ ਤੇਗ ਬਹਾਦਰ ਸਾਹਿਬ ਜਦੋਂ ਦੌਰਿਆਂ ਤੇ ਜਾਂਦੇ ਸੀ ਤਾਂ ਕੀਰਤਪੁਰ ਬਕਾਇਦਾ ਆਪਣੇ ਜਿਹੜੇ ਜਥੇਦਾਰ ਥਾਪ ਕੇ ਜਾਂਦੇ ਸੀ, ਜਿਹੜੇ ਉਹ ਫੌਜ ਦਾ ਜਿਹੜੀ ਉਹ ਸਾਰਾ ਉਹਦਾ ਸੰਭਾਲ ਕਰਨ।
ਸੰਭਾਲ ਕਮਾਨ ਸੰਭਾਲਦੇ ਸੀ ਆਪਾਂ ਜੀ।
ਇਹ ਰਹੀ ਹੈ ਨਾ ਜੀ।
ਹੂੰ ਹੂੰ ਹੂੰ
ਇਹ ਫੌਜ ਜਿਹੜੀ ਉਹ ਦਸਵੇਂ ਪਾਤਸ਼ਾਹ ਤੱਕ ਵੀ ਨਾਲ ਰਹੀ।
ਹੂੰ
ਦਸਵੇਂ ਪਾਤਸ਼ਾਹ ਵੇਲੇ ਇਹ ਹੋਇਆ ਕਿ ਫੌਜ ਉਹਨਾਂ ਨੇ ਵਾਧਾ ਕੀਤਾ, ਪਰ ਆਪਾਂ ਥੋੜ੍ਹਾ ਜਿਹਾ ਪਿੱਛੇ ਮੁੜਦੇ ਹਾਂ।
ਜੀ ਜੀ। ਬਿਲਕੁਲ।
ਮੇਰਾ ਮਤਲਬ ਕਿ ਫੌਜੀ ਟਕਰਾਅ ਜਿਹੜਾ ਹੈ ਦਸਵੇਂ ਪਾਤਸ਼ਾਹ ਛੇਵੇਂ ਪਾਤਸ਼ਾਹ ਤੋਂ ਲੈ ਕੇ ਔਰੰਗਜ਼ੇਬ ਦੇ ਨਾਲ ਦਿੱਲੀ ਤਖਤ ਤੱਕ ਬਕਾਇਦਾ ਫੌਜੀ ਟਕਰਾਅ ਹੁੰਦਾ ਰਿਹਾ।
ਜੀ ਜੀ ਬਿਲਕੁਲ, ਕਿਉਂਕਿ ਥੋੜ੍ਹਾ ਜਿਹਾ ਨੁਕਤੇ ਕਲੀਅਰ ਕਰਨੇ ਬਣਦੇ ਆ।
ਹਾਂ,
ਤੇ ਫਿਰ ਇਹ ਰਾਮ ਰਾਏ ਵਾਲਾ ਜਿਹੜਾ ਇੰਸੀਡੈਂਟ ਹੁੰਦਾ, ਕਿਉਂਕਿ ਗੁਰੂ ਸਾਹਿਬ ਨੇ ਆਪਾਂ ਨੂੰ ਸੇਧ ਦੇਣੀ ਹੁੰਦੀ ਆ ਕਿਤੇ ਨਾ ਕਿਤੇ, ਜਿਹੜੇ ਆਪਾਂ ਕਹੀਏ ਕਿ ਜਿੰਨੇ ਵੀ ਇਤਿਹਾਸਿਕ ਜਿੰਨੇ ਵੀ ਆਪਾਂ ਕਹੀਏ ਕਿ ਇਤਿਹਾਸ ਸਾਨੂੰ ਸੁਣਨ ਨੂੰ ਮਿਲਦਾ ਹੈ, ਜੋ ਕੁਝ ਇਤਿਹਾਸ ਦੇ ਵਿੱਚ ਵਾਪਰਿਆ ਹੈ, ਉਹ ਗੁਰੂ ਸਾਹਿਬ ਨੇ ਆਪਾਂ ਨੂੰ ਪ੍ਰੈਕਟੀਕਲ ਕਰਕੇ ਦਿਖਾਤਾ ਕਿ ਆਹ ਚੀਜ਼ਾਂ ਆਹ ਸਮਿਆਂ 'ਚ ਹੋਣਗੀਆਂ ਤੇ ਉੱਥੇ ਸਿੱਖ ਨੇ ਕਿਹੋ ਜਿਹਾ ਉੱਥੇ ਦ੍ਰਿੜ ਜਿਹੜਾ ਆਪਣਾ ਸਟੈਂਡ ਜਿਹੜਾ ਲੈਣਾ ਹੈਗਾ। ਤੇ ਰਾਮ ਰਾਏ ਵਾਲਾ ਫਿਰ ਕੀ ਚੱਕਰ ਕਿਸ ਤਰ੍ਹਾਂ ਬਣਦਾ ਹੈਗਾ?
ਇਹ ਇੱਦਾਂ ਹੋਈ ਸਰਦਾਰ ਜਗਜੀਤ ਸਿੰਘ ਜੀ ਕਿ ਜਦੋਂ ਇਹਦੇ ਤਿੰਨ ਹੱਲੇ ਕਾਮਯਾਬ ਨਹੀਂ ਹੋਏ ਤੇ ਇਹ ਔਰੰਗਜ਼ੇਬ ਨੇ ਪਹਿਲਾਂ ਗੁਰੂ ਹਰਿ ਰਾਏ ਪਾਤਸ਼ਾਹ ਨੂੰ ਚਿੱਠੀ ਲਿਖੀ
ਹੂੰ ਜੀ ਜੀ।
ਤੇ ਉਹਦੇ 'ਚ ਜੋ ਸਾਨੂੰ ਇਤਿਹਾਸ 'ਚੋਂ ਮਿਲਦਾ, ਉਹਨੇ ਕਿਹਾ ਵੀ ਤੁਮ ਹਮਾਰੀ ਸਲਤਨ ਸਲਤਨਤ ਮੇਂ ਖਲਲ ਕਰਤੇ ਹੋ, ਭਲਾ ਨਹੀਂ ਆਪਕੋ ਤੋ ਹਮਸੇ ਮੇਲ ਕੀਆ ਚਾਹੀਏ।
ਹੂੰ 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 ਹੂੰ
ਵੀ ਤੁਹਾਨੂੰ ਸਾਡੇ ਨਾਲ ਮੇਲ ਰੱਖਣਾ ਚਾਹੀਦਾ, ਤੁਸੀਂ ਇਹ ਠੀਕ ਨਹੀਂ ਕਰ ਰਹੇ, ਤੁਸੀਂ ਸਾਡੇ ਰਾਜ 'ਚ ਖਲਲ ਪਾਉਣੇ ਆ, ਪਰ ਤੁਹਾਨੂੰ ਸਾਡੇ ਨਾਲ ਮੇਲ ਰੱਖਣਾ ਚਾਹੀਦਾ।
ਹੂੰ ਹੂੰ
ਉਹਦੇ 'ਚ ਹੁਣ ਇੱਥੇ ਦੇਖੋ ਜਗਜੀਤ ਸਿੰਘ ਜੀ, ਪਾਤਸ਼ਾਹੀ ਦੀ ਗੱਲ ਤੇ ਗੁਰੂ ਸਾਹਿਬ ਨੇ ਸਪਸ਼ਟ ਕੀਤਾ ਵੀ ਅਸੀਂ ਤੇਰੀ ਬਾਦਸ਼ਾਹੀ ਦੀ ਪਰਵਾਹ ਨਹੀਂ ਕਰਦੇ।
ਹੂੰ ਹੂੰ ਹੂੰ।
ਉਹਨਾਂ ਨੇ ਫਿਰ ਗੁਰੂ ਹਰਿ ਰਾਏ ਪਾਤਸ਼ਾਹ ਨੇ ਜਵਾਬ ਦਿੱਤਾ ਜੋ ਸਾਨੂੰ ਇਤਿਹਾਸ ਚੋਂ ਮਿਲਦਾ, ਉਹ ਕਹਿੰਦੇ ਮੇਰਾ ਕੋਈ ਵਾਸਤਾ ਤੇਰੇ ਸਿਉ ਨਹੀਂ ਹੈ, ਮੈਂ ਤੇਰਾ ਕੋਈ ਮੁਲਕ ਨਹੀਂ ਨੱਪਿਆ, ਮਤਲਬ ਜਿੱਥੇ ਅਸੀਂ ਬੈਠੇ ਸਾਡਾ ਆਪਣਾ ਆ, ਮੈਂ ਤੇਰਾ ਮੁਲਕ ਨਹੀਂ ਨੱਪਿਆ, ਨਾ ਹੀ ਮੈਂ ਤੇਰੇ ਕੋ ਦਾਮ ਦੇਣੇ ਆ, ਨਾ ਮੈਂ ਤੇਰਾ ਕੁਛ ਦੇਣਾ ਤੇ ਨਾ ਤੇਰੇ ਕੋਲੋਂ ਲੈਣ ਦੀ ਮੈਨੂੰ ਕੋਈ ਖਾਹਿਸ਼ ਆ, ਇਸ ਕਰਕੇ ਅਸੀਂ ਤੈਨੂੰ ਨਹੀਂ ਮਿਲਦੇ।
ਹੂੰ ਹੂੰ। ਜੀ ਜੀ। ਹੂੰ ਹੂੰ ਹੂੰ। ਤੇ ਨਾ ਤੇਰਾ ਉਹ ਕੋਈ ਲੈਣ ਦੀ। ਜੀ ਜੀ। ਹੂੰ ਹੂੰ ਹੂੰ।
ਸਾਫ਼ ਜਵਾਬ ਦਿੱਤਾ ਵੀ ਅਸੀਂ ਨਹੀਂ ਤੈਨੂੰ ਮਿਲਦੇ।
ਹੂੰ ਹੂੰ।
ਪਰ ਉਹ ਬੜਾ ਸ਼ਾਤਰ ਬੰਦਾ ਸੀਗਾ। ਉਹਨਾਂ ਨੇ ਫਿਰ ਕੀ ਕਿਹਾ ਵਿੱਚੋਂ ਸਾਰਿਆਂ ਨੇ ਰਲ ਕੇ ਵੀ ਤੁਸੀਂ ਇੱਦਾਂ ਕਰੋ, ਉਹ ਕਹਿੰਦਾ ਜੇ ਤੁਸੀਂ ਆਪ ਨਹੀਂ ਆਉਣਾ, ਔਰੰਗਜ਼ੇਬ ਕਹਿੰਦਾ, ਤੇ ਤੁਸੀਂ ਆਪਣਾ ਕੋਈ ਰਾਜਦੂਤ ਭੇਜ ਦਿਓ।
ਹੂੰ। ਜੀ। ਹੂੰ ਹੂੰ।
ਜਾਂਦੇ ਸੀ ਨਾ ਇੱਦਾਂ ਵੀ ਬਾਦਸ਼ਾਹ ਨੇ ਆਪ ਨਹੀਂ ਜਾਣਾ ਤਾਂ ਆਪਣਾ ਕੋਈ ਰਾਜਦੂਤ ਭੇਜ ਦੇਵੇ।
ਬਿਲਕੁਲ ਬਿਲਕੁਲ। ਰਾਜਦੂਤ ਭੇਜ ਦੇਵੇ ਜੀ।
ਤੇ ਇੱਥੇ ਫਿਰ ਆ ਕੇ ਜਿਹੜਾ ਗੁਰੂ ਹਰਿ ਰਾਏ ਪਾਤਸ਼ਾਹ ਨੇ ਆਪਣੇ ਵੱਡੇ ਪੁੱਤਰ ਹਰ ਰਾਮ ਰਾਏ ਨੂੰ ਭੇਜਿਆ।
ਰਾਮ ਰਾਏ ਨੂੰ ਜੀ।
ਹੁਣ ਰਾਮ ਰਾਏ ਨੂੰ ਬੜੀ ਤਕੀਦ ਕਰਕੇ ਭੇਜਿਆ ਵੀ ਤੈਂ ਉਹਦੇ ਕਿਸੇ ਵੀ ਬੁਲਾਵੇਂ 'ਚ ਨਹੀਂ ਆਉਣਾ, ਖੁਸ਼ਾਮਦ 'ਚ ਨਹੀਂ ਆਉਣਾ।
ਹੂੰ ਹੂੰ। ਹੂੰ ਹੂੰ।
ਪਰ ਇਹ ਕੁਛ guru ਨੇ ਪਾਤਰ ਆਪ ਵੀ ਰਚਣੇ ਹੁੰਦੇ ਆ।
ਬਿਲਕੁਲ।
ਇਹ ਜਦੋਂ ਰਾਮ ਰਾਏ ਉੱਥੇ ਜਾਂਦਾ ਤੇ ਉਹਨੇ ਔਰੰਗਜ਼ੇਬ ਨੇ ਇਹਦੀ ਬਹੁਤ ਇੱਜ਼ਤ ਕੀਤੀ, ਇੱਜ਼ਤ ਮਾਣ ਕੀਤੀ, ਤੇ ਉਹ ਉਹਨੂੰ ਭੁੱਲ ਹੀ ਗਿਆ ਵੀ ਮੈਂ ਇੱਥੇ ਨਹੀਂ, ਕਿਹੜੀ ਗੱਲ ਤੋਂ ਮੈਨੂੰ ਮਨ੍ਹਾ ਕੀਤਾ ਗਿਆ।
ਹੂੰ ਹੂੰ। ਕਰਨ ਕੀ ਆਇਆ, ਕਿਹੜੀ ਗੱਲ ਤੋਂ। ਹੂੰ
ਉਹਨੇ ਔਰੰਗਜ਼ੇਬ ਨੇ ਉਹਨੂੰ ਕਿਹਾ ਵੀ ਤੂੰ ਕਰਾਮਾਤ ਦਿਖਾਓ। ਇਤਿਹਾਸ ਕਹਿੰਦਾ ਉਹਨੇ ਕਰਾਮਾਤ ਦਿਖਾਲ ਵੀ ਦਿੱਤੀਆਂ।
ਹੂੰ ਹੂੰ
ਉਦੋਂ ਬਾਅਦ ਉਹਨੇ ਔਰੰਗਜ਼ੇਬ ਨੇ ਕਿਹਾ ਵੀ ਤੁਹਾਡੇ ਜਿਹੜੇ ਆ ਗ੍ਰੰਥ ਆ ਤੁਹਾਡਾ, ਇਹਦੇ 'ਚ ਲਿਖਿਆ ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ, ਵੀ ਇਹ ਤਾਂ ਬਹੁਤ ਗਲਤ ਆ।
ਹੂੰ ਹੂੰ। ਹੂੰ
ਇੱਥੇ ਖੁਸ਼ਾਮਦ 'ਚ ਆ ਗਿਆ ਉਹ ਜਿਹੜਾ ਰਾਮ ਰਾਏ ਸੀਗਾ, ਉਹ ਕਹਿੰਦਾ ਵੀ ਇਹ ਦਰਅਸਲ ਮਿੱਟੀ ਮੁਸਲਮਾਨ ਦੀ ਨਹੀਂ, ਮਿੱਟੀ ਮੇਰੀ ਮਾਨ ਦੀ ਆ, ਲਿਖਣ 'ਚ ਭੁਲੇਖਾ ਲੱਗ ਗਿਆ।
ਹੂੰ। ਜੀ ਜੀ।
ਇਹ ਪੰਕਤੀ ਜਦੋਂ ਬਦਲੀ, ਪਰ ਦੂਏ ਬੰਨੇ ਇਹ ਹੋ ਗਿਆ ਕਿ ਔਰੰਗਜ਼ੇਬ ਚਾਹੁੰਦਾ ਸੀਗਾ ਵੀ ਗੁਰੂ ਘਰ 'ਚ ਪਾਟਕ ਪਵੇ, ਕਿਉਂਕਿ ਉਹਦੀ ਨੀਤੀ ਤਾਂ ਸੀ ਨਾ।
ਹੂੰ। ਜੀ ਜੀ।
ਉਹਨੇ ਫੇਰ ਰਾਮ ਇਹ ਜਦੋਂ ਗੁਰੂ ਹਰਿ ਰਾਏ ਪਾਤਸ਼ਾਹ ਨੂੰ ਪਤਾ ਲੱਗਦਾ ਤੇ ਇਹਨਾਂ ਨੇ ਕਿਹਾ ਵੀ ਭਾਈ ਕਿਸੇ ਵੀ ਜਿੱਦਾਂ ਗੁਰੂ ਅਰਜਨ ਪਾਤਸ਼ਾਹ ਨੇ ਉਹਦੀ ਸੰਪਾਦਨਾ ਕੀਤੀ ਹੈ, ਉਹਦੇ ਤਾਂ ਲਗਮਤ ਬਲ ਅੱਜ ਤੱਕ ਵੀ
ਹੂੰ। ਨਹੀਂ ਹੋ ਸਕਦਾ ਜੀ।
ਉਹ। ਤੁਸੀਂ ਜਗਜੀਤ ਸਿੰਘ ਜੀ ਧਿਆਨ ਨਾਲ ਸਾਰਾ ਪੜ੍ਹੋ, ਗੁਰੂ ਸਾਹਿਬ ਨੇ ਉਹਦੇ 'ਚ ਵਿਆਕਰਨ ਇੱਦਾਂ ਪਰੋਈ ਹੋਈ ਹੈ ਵੀ ਉਹਦੇ 'ਚ ਚਾਂਸ ਹੀ ਨਹੀਂ।
ਹੂੰ ਹੂੰ ਹੂੰ। ਹੂੰ ਹੂੰ ਹੂੰ।
ਪਰ ਇਹਨੇ ਜਦੋਂ ਇਹ ਪੰਕਤੀ ਬਦਲੀ ਤੇ ਗੁਰੂ ਸਾਹਿਬ ਨੇ ਕਿਹਾ ਵੀ ਜਾ, ਜਿੱਧਰ ਨੂੰ ਤੇਰਾ ਮੂੰਹ ਆ ਚਲੇ ਜਾ।
ਹੂੰ।
ਹੁਣ ਔਰੰਗਜ਼ੇਬ ਨੇ ਕਿਹਾ ਵੀ ਗੱਲ ਬਣ ਗਈ, ਉਹ ਤਾਂ ਦਫਾੜ ਹੀ ਪਾਉਣਾ ਚਾਹੁੰਦਾ ਸੀ ਨਾ ਕਿਸੇ ਢੰਗ ਨਾਲ।
ਜੀ ਜੀ।
ਉਹਨੇ ਫਿਰ ਇਤਿਹਾਸ ਕਹਿੰਦਾ ਵੀ ਰਾਮ ਰਾਏ ਨੂੰ ਡੇਹਰਾਦੂਨ ਬਹੁਤ ਵੱਡੀ ਜਗੀਰ ਦੇ ਦਿੱਤੀ।
ਹੂੰ।
ਇਤਿਹਾਸ ਬੜਾ ਲੰਮਾ ਵੈਸੇ, ਬਾਅਦ 'ਚ ਫਿਰ ਉੱਥੇ ਗੁਰੂ ਸਾਹਿਬ ਨੂੰ ਵੀ ਮਿਲਿਆ, ਪਰ ਮਾਰੇ ਫਿਰ ਮਸੰਦਾਂ ਦੇ ਹੱਥੋਂ ਗਿਆ ਸੀ।
ਜੀ।
ਇਹਨੂੰ ਜਦੋਂ ਰਾਮ ਰਾਏ ਨੂੰ ਗੁਰੂ ਸਾਹਿਬ ਨੇ ਕਹਿ ਤਾ ਵੀ ਭਾਈ ਅੱਜ ਤੋਂ ਬਾਅਦ ਤੂੰ ਸਾਡੇ ਮੱਥੇ ਨਹੀਂ ਲੱਗਣਾ, ਔਰੰਗਜ਼ੇਬ ਨੇ ਉਹਨੂੰ ਦੇਹਰਾਦੂਨ ਜਿਹੜੀ ਆ ਬਹੁਤ ਵੱਡੀ ਜਗੀਰ ਦੇ ਦਿੱਤੀ, ਉੱਥੇ ਚਲੇ ਗਿਆ।
ਹੂੰ। ਹੂੰ ਹੂੰ
ਵੈਸੇ ਬਾਅਦ 'ਚ ਵੀ ਉਹ ਜਦੋਂ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਨੂੰ ਤਖਤ 'ਤੇ ਬਹਾਉਂਦੇ ਤਾਂ ਉਹਨੇ ਬੜਾ ਵਾਵੇਲਾ ਕੀਤਾ, ਪਰ ਆਪਾਂ ਥੋੜ੍ਹਾ ਜਿਹਾ ਸਿਧਾਂਤ 'ਤੇ ਆਉਂਦੇ ਹਾਂ।
ਜੀ।
ਹੁਣ ਗੱਲ ਜਗਜੀਤ ਸਿੰਘ ਜੀ, ਅੱਜ ਜਿਹੜੀ ਸਾਡੇ ਵਿਚਾਰ ਕਰਨ ਵਾਲੀ ਗੱਲ ਆ ਵੀ ਜਿਹੜਾ guru ਨੇ Guru Granth Sahib ਜਿਹੜੇ ਆ ਉਹ ਉਹਨਾਂ ਨੇ ਸਿੱਖਾਂ ਨੂੰ ਇੱਕ ਵਿਧਾਨ ਦਿੱਤਾ,
ਹੂੰ
ਔਰ ਦੁਨੀਆ 'ਚ ਪਹਿਲੀ ਕੌਮ ਆ ਜਿਹਨੂੰ ਲਿਖਤੀ ਵਿਧਾਨ ਜਿਹੜਾ ਕੌਮ ਦੇ ਰਹਿਬਰਾਂ ਨੇ ਆਪ ਦਿੱਤਾ।
ਜੀ।
ਜਦੋਂ ਹੁਣ Guru Gobind Singh ji ਕਹਿੰਦੇ ਆ ਵੀ ਸਾਡੀ ਆਤਮਾ ਗ੍ਰੰਥ 'ਚ, ਸਰੀਰ ਪੰਥ 'ਚ, ਤੇ ਸਹੀ ਮਾਇਨਿਆਂ 'ਚ ਉਹ ਸਾਨੂੰ ਸੰਵਿਧਾਨ ਦੇ ਗਏ ਗੁਰੂ ਗ੍ਰੰਥ ਗੁਰੂ ਪੰਥ ਦਾ।
ਹੂੰ ਹੂੰ
ਉਦੋਂ ਤੱਕ ਸੀਗਾ ਕਿਉਂਕਿ guru ਸਰੀਰ 'ਚ ਸੀਗਾ, ਪਰ Guru Granth Sahib ਨੂੰ ਉਦੋਂ ਵੀ guru ਦਾ ਸੰਵਿਧਾਨ ਮੰਨ ਕੇ ਚੱਲਿਆ ਜਾ ਰਿਹਾ ਸੀ।
ਹੂੰ ਜੀ। ਬਿਲਕੁਲ, ਜਦੋਂ ਆਪਾਂ ਕਹੀਏ ਕਿ ਪੋਥੀ ਪਰਮੇਸ਼ਰ ਕਾ ਥਾਨ, ਗੁਰੂ ਸਾਹਿਬ ਆਪ ਥੱਲੇ ਬਹਿ ਗਏ।
ਹਾਂ, ਉਹ ਤਾਂ ਪਹਿਲਾਂ ਹੀ ਕਹਿ ਦਿੱਤਾ ਨੇ, ਪੋਥੀ ਪਰਮੇਸ਼ਰ ਕਾ ਦਾਨ ਤਾਂ ਪਹਿਲਾਂ ਹੀ ਕਹਿ ਦਿੱਤਾ।
ਜੀ ਜੀ। ਹੂੰ ਹੂੰ ਜੀ ਜੀ।
ਔਰ ਇੱਥੇ ਇੱਥੇ ਇਹ ਆ ਵੀ ਗੁਰੂ ਹਰਿ ਰਾਏ ਪਾਤਸ਼ਾਹ ਨੇ ਕਿਹਾ ਵੀ ਜਿਹੜਾ ਸੰਵਿਧਾਨ, ਹੁਣ ਜਿਹੜੀਆਂ ਸਰਕਾਰਾਂ ਸੰਵਿਧਾਨ ਲਿਖਦੀਆਂ ਜਗਜੀਤ ਸਿੰਘ ਜੀ, ਉਹਦੇ 'ਚ ਕੋਈ ਇਹ ਥੋੜ੍ਹੀ ਵੀ ਜਿਹੜਾ ਮਰਜ਼ੀ ਉੱਠ ਕੇ ਅਦਲਾ ਬਦਲੀ ਕਰ ਦੂ,
ਹੂੰ ਹੂੰ ਨਹੀਂ, ਉਹ ਤੇ ਆਪਣੀ ਆਪਾਂ ਕਹੀਏ ਕਿ ਲੋੜ ਦੇ ਹਿਸਾਬ ਨਾਲ ਜਦੋਂ ਮਰਜ਼ੀ ਬਦਲ ਦਿੰਦੇ ਆ ਨਾ।
ਜਿਹੜੇ ਦੁਨਿਆਵੀ ਸੰਵਿਧਾਨ ਆ।
ਜੀ ਜੀ। ਹੂੰ ਹੂੰ
ਪਰ ਇਹ ਦੁਨਿਆਵੀ ਸੰਵਿਧਾਨ ਨਹੀਂ ਹੈ।
ਹੂੰ ਹੂੰ ਹੂੰ
ਇਹ ਜਿੱਥੇ ਆਪਾਂ ਪਹਿਲਾਂ ਗੱਲਾਂ ਕਰ ਆਏ ਹਾਂ ਵੀ ਇਸ ਸੰਵਿਧਾਨ ਦਾ ਜਿਹੜਾ ਇਹਦਾ ਆਪਣਾ ਮੂਲ ਹੈਗਾ ਉਹ ਹੈਗਾ ਹਲੇਮੀ ਰਾਜ ਦਾ।
ਹੂੰ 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 ਜੀ।
ਇਹ ਸੰਵਿਧਾਨ ਹੈ Guru Granth Sahib ਦਾ, ਹਲੇਮੀ ਰਾਜ ਦਾ ਤੇ ਸਰਬੱਤ ਦੇ ਭਲੇ ਦਾ।
ਹੂੰ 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 ਹੂੰ
ਹੁਣ ਇਹ ਇੱਕ ਦੈਵੀ ਸੰਵਿਧਾਨ ਹੈ, ਇਹਦੇ 'ਚ ਅਦਲਾ ਬਦਲੀ ਨਹੀਂ ਹੋ ਸਕਦੀ।
ਜੀ ਬਿਲਕੁਲ। ਔਰ ਜੀ ਮਤਲਬ ਔਰ ਏਡੀ ਵੱਡੀ ਮੇਰਾ ਖਿਆਲ ਇਤਿਹਾਸ ਦੇ ਵਿੱਚ ਕਦੀ ਐਗਜ਼ਾਮਪਲ ਵੀ ਜਿਹੜੀ ਹੈ ਕਿਤੇ ਨਹੀਂ ਮਿਲਦੀ ਹੋਊਗੀ ਕਿ guru ਨੇ ਆਪਣੇ ਪੁੱਤਰ ਨੂੰ ਹੀ ਕਹਿ ਵੀ ਤੂੰ ਸਾਡੇ ਮੱਥੇ ਨਾ ਲੱਗੀ।
ਜਿਹੜੇ ਦੁਨਿਆਵੀ ਸੰਵਿਧਾਨ ਆ ਉਹਨਾਂ ਜਦੋਂ ਮਰਜ਼ੀ ਬਦਲੀ ਕਰ ਲੈਂਦੇ।
ਗੁਰੂ ਸਾਹਿਬ ਵੱਲੋਂ ਜਿਹੜਾ ਹੁਕਮਨਾਮੇ ਨੇ ਬਕਾਇਦਾ ਜਾਰੀ ਹੋ ਜਾਂਦੇ ਨੇ। ਔਰ ਕਿਸ ਤਰੀਕੇ ਦੇ ਨਾਲ ਗੁਰੂ ਸਾਹਿਬ ਨੇ ਸਾਨੂੰ ਇਹ ਮੈਸੇਜ ਦਿੱਤਾ ਕਿ ਕਿਵੇਂ ਸ਼ਬਦ guru ਦਾ ਸਤਿਕਾਰ ਕਰਨਾ ਹੈ, ਕਿਵੇਂ Guru Granth Sahib ਦੀ ਗੁਰਬਾਣੀ ਜਿਹੜੀ ਹੈ ਉਸ ਦੇ ਵਿੱਚ ਆਪਾਂ ਨਾ ਤੇ ਲਗਾ ਮਾਤਰਾ ਇੱਧਰ ਕਰ ਸਕਦੇ ਹਾਂ, ਕੁਝ ਵੀ ਇੱਧਰ ਉੱਧਰ ਜਿਹੜਾ ਨਹੀਂ ਹੋ ਸਕਦਾ। ਔਰ ਸਿੱਖਾਂ ਨੂੰ ਇਸ ਚੀਜ਼ ਤੇ ਮਾਣ ਵੀ ਹੋਣਾ ਚਾਹੀਦਾ ਹੈ, ਕਿਉਂਕਿ ਦੁਨੀਆ ਦੇ ਜਿੰਨੇ ਵੀ ਧਾਰਮਿਕ ਗ੍ਰੰਥ ਹੈਗੇ ਨੇ, ਇਹ ਹੁਣ ਤੇ ਇਤਿਹਾਸਕ ਖੋਜਾਂ ਸਾਹਮਣੇ ਆ ਗਈਆਂ ਨੇ ਕਿ ਜਿੰਨੇ ਵੀ ਗ੍ਰੰਥ ਨੇ ਉਹ ਰਹਿਬਰ ਦੇ ਜਾਣ ਦੇ ਬਾਅਦ ਚੋਂ ਜਿਹੜੇ ਨੇ ਲਿਖੇ ਗਏ ਨੇ। ਇੱਕ Guru Granth Sahib ਹੀ ਨੇ ਜੋ ਗੁਰੂ ਸਾਹਿਬ ਨੇ ਆਪ ਉਹਦੀ ਸੰਪਾਦਨਾ ਕੀਤੀ, ਆਪਣੀ ਨਿਗਰਾਨੀ ਦੇ ਵਿੱਚ ਜਿਹੜਾ ਹੈ ਸਿੱਖਾਂ ਨੂੰ ਜਿਹੜੀ ਹੈ guru ਪਦਵੀ ਜਿਹੜੀ Guru Granth Sahib ਮਹਾਰਾਜ ਜੀ ਨੂੰ ਦਿੱਤੀ ਹੈਗੀ ਆ। ਇਹ ਚੀਜ਼ ਜਿਹੜੀ ਸਾਨੂੰ ਸੰਭਾਲਣ ਦੀ ਜਿਹੜੀ ਲੋੜ ਹੈਗੀ ਆ। ਤੇ ਅਖੀਰ ਤੇ ਕੁਝ ਕਹਿਣਾ ਚਾਹੋਗੇ ਜਥੇਦਾਰ ਜੀ?
ਜਗਜੀਤ ਸਿੰਘ ਜੀ, ਉਹ ਤਾਂ ਤੁਸੀਂ ਗੱਲ ਦੱਸਤਾ, ਮੈਂ ਸਿਰਫ ਇੰਨੀ ਕਹੂੰਗਾ ਵੀ Guru Granth Sahib ਜਿਹੜੇ ਦੈਵੀ ਸਿਧਾਂਤ ਆ, guru nanak ਦੇ ਇਲਹਾਮ ਚੋਂ ਬਾਣੀ ਧੁਰ ਕੀ ਬਾਣੀ ਹੈ ਇਹ ਇਹ ਕੋਈ ਦਿਮਾਗੀ ਇੰਦਰੀਆਂ ਨਾਲ ਪੈਦਾ ਹੋਇਆ ਗਿਆਨ ਨਹੀਂ ਹੈ।
ਹੂੰ ਹੂੰ ਬਿਲਕੁਲ ਬਿਲਕੁਲ।
ਦੂਸਰੀ ਗੱਲ ਇਹ ਹੈ ਵੀ ਇਹ ਦੈਵੀ ਸਿਧਾਂਤ ਕਰਕੇ ਇੱਕ ਇੱਥੇ ਮੈਂ ਬੇਨਤੀ ਕਰਾਂ, ਇਹ ਕਿਉਂ ਸਾਡਾ ਦੈਵੀ ਸਿਧਾਂਤ ਹੈ?
ਹੂੰ ਹੂੰ
ਹੁਣ ਜਗਜੀਤ ਸਿੰਘ ਜੀ, ਇੱਥੇ ਗੱਲ ਚੱਲਦੀ, ਥੋੜ੍ਹਾ ਜਿਹਾ ਤੁਸੀਂ ਨੋਟ ਕਰੋ ਵੀ ਅੱਜ ਜਿਹੜੀ ਸਾਇੰਸ ਆ, ਇਹਨੇ ਬਹੁਤ ਸਾਰੇ ਜਿਹੜੇ ਧਰਮ ਗ੍ਰੰਥ ਆ ਉਹਨਾਂ ਨੇ ਰੱਦ ਕਰਤੇ ਵੀ ਆ ਜਿਹੜੀਆਂ ਗੱਲਾਂ ਇਹਨਾਂ 'ਚ ਲਿਖੀਆਂ ਇਹ ਠੀਕ ਨਹੀਂ ਹੈ।
ਜੀ ਜੀ।
ਤੇ ਉਹਦੇ ਦੂਜੇ ਬੰਨੇ Guru Granth Sahib 'ਚ ਜੋ ਲਿਖਿਆ ਉਹਨੂੰ ਮੰਨਦੇ ਆ ਵੀ ਇਹ ਇੱਕ ਵਿਗਿਆਨਕ ਧਰਮ ਵੀ ਹੈ।
ਹੂੰ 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 ਹੂੰ
ਹੁਣ ਜਿਸ guru nanak ਸਾਹਿਬ ਨੇ ਆਪਣੇ ਇਲਹਾਮ 'ਚੋਂ ਇਹ ਗੱਲ ਲਿਖੀ ਹੋਵੇ, ਪਤਾਲਾਂ ਪਤਾਲ ਲੱਖ ਗਾਸਾਂ ਗਾਸ,
ਹੂੰ
ਕੇ ਕੇਤੇ ਇੰਦ ਮੁੰਦ ਕੇਰ ਕੇਤੇ ਕਾਨ ਮਹੇਸ਼, ਆਪਾਂ ਜਪਜੀ ਸਾਹਿਬ 'ਚ ਰੋਜ਼ ਪੜ੍ਹਦੇ ਹਾਂ।
ਜੀ ਜੀ।
ਹੁਣ ਜਿਹੜਾ ਜਗਜੀਤ ਸਿੰਘ ਜੀ guru nanak ਦਾ ਦੈਵੀ ਇਲਹਾਮ ਐਡਾ ਵੱਡਾ ਤੁਹਾਨੂੰ ਸੰਸਾਰ ਦਾ ਤੁਹਾਡਾ ਨਕਸ਼ਾ ਮੂਹਰੇ ਸਾਹਮਣੇ ਰੱਖ ਦੇਵੇ ਤੇ ਉਹਨੂੰ ਤੇ ਦੁਨੀਆ ਵੀ ਮੰਨਣ ਡਿਆ ਵੀ ਇਹ ਇੱਕ ਵਿਗਿਆਨਕ ਧਰਮ ਹੈ।
ਹੂੰ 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 ਜੀ।
ਸੋ ਇਸ ਕਰਕੇ Guru Granth Sahib ਜਿਹੜੇ ਆ, ਇਹ guru ਸਾਡੇ ਨਾਨਕ ਸਾਹਿਬ ਜਿਹੜੇ ਸਾਡੇ ਰਹਿਬਰ ਆ, ਉਹਨਾਂ ਨੇ ਭਾਈ ਸਾਨੂੰ ਇਹ ਦੈਵੀ ਸੰਵਿਧਾਨ ਦਿੱਤਾ।
ਹੂੰ
Guru Granth Sahib ਜਿਹੜੇ ਦੈਵੀ ਸੰਵਿਧਾਨ ਆ, ਇਹਦੇ ਚਾਹੀਦਾ ਇਹ ਆ। ਅੱਛਾ, ਦੂਜਾ ਇਹਦਾ ਜਗਜੀਤ ਸਿੰਘ ਜੀ, ਸੰਵਿਧਾਨ ਬਣਾਉਣਾ ਤਾਂ ਸਰਕਾਰ ਨੇ ਹੁੰਦਾ, ਉਹਨੂੰ ਲਾਗੂ ਤਾਂ ਅਗਾਂਹ ਫਿਰ ਪ੍ਰਸ਼ਾਸਨ ਨੇ ਕਰਨਾ ਨਾ ਜਾਂ ਸਰਕਾਰ ਨੇ ਕਰਨਾ।
ਹੂੰ ਬਿਲਕੁਲ ਬਿਲਕੁਲ। ਜੀ ਜੀ।
ਇਸੇ ਤਰ੍ਹਾਂ ਗੁਰੂ ਸਾਹਿਬ ਨੇ ਕੋਈ ਕੱਚ ਛੱਡਿਆ ਹੀ ਨਹੀਂ।
ਹੂੰ
ਉਹਨਾਂ ਨੇ ਕਿਹਾ ਕਿ Guru Granth Sahib ਦੇ ਜਿਹੜੇ ਵਿਧਾਨ ਆ, ਇਹਨੂੰ ਗਾਂਹ ਤੋਰੂਗਾ guru ਪੰਥ।
ਬਿਲਕੁਲ, guru ਗੱਦੀ ਵੀ ਜਿਹੜੀ ਗੁਰੂ ਗ੍ਰੰਥ ਤੇ guru ਪੰਥ ਦੋਵਾਂ ਨੂੰ ਹੀ ਦਿੱਤੀ ਹੈ।
ਇਸੇ ਕਰਕੇ ਦਿੱਤੀ ਕਿ ਜਿਹੜਾ Guru Granth Sahib ਦਾ ਸੰਵਿਧਾਨ ਹੈ ਉਹਨੂੰ ਲਾਗੂ guru ਪੰਥ ਨੇ ਕਰਾਉਣਾ, ਖਾਲਸਾ ਪੰਥ ਨੇ ਕਰਾਉਣਾ।
ਜੀ ਜੀ। ਹੂੰ ਹੂੰ ਜੀ। ਹੂੰ ਹੂੰ
ਇਸ ਕਰਕੇ ਜੇ ਅੱਜ ਖਾਲਸਾ ਪੰਥ ਜਿਹੜਾ Guru Granth Sahib ਦੇ ਸੰਵਿਧਾਨ ਨੂੰ, ਅੱਛਾ ਦੇਖੋ, ਇਹ ਅਗਰ ਦੁਨੀਆ ਤੇ ਲਾਗੂ ਹੋ ਜਾਂਦਾ Guru Granth Sahib ਦਾ ਸੰਵਿਧਾਨ ਜਿਹੜਾ, ਤੇ ਆ ਜੋ ਦੁਨੀਆ 'ਚ ਕਲਾ ਕਲੇਸ਼ ਖਤਮ ਹੋ ਜਾਣਗੇ।
ਹੂੰ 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 ਜੀ ਬਿਲਕੁਲ ਜੀ।
ਸੋ ਇਸ ਕਰਕੇ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ।
ਬਿਲਕੁਲ ਜੀ, ਇਸੇ ਹੀ ਇਤਿਹਾਸਕ ਲੜੀ ਨੂੰ ਅਗਲੇ ਹਫਤੇ ਦੁਬਾਰਾ ਜਿਹੜਾ ਹੈ ਅੱਗੇ ਆਪਾਂ ਤੋਰਾਂਗੇ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਪ੍ਰੋਗਰਾਮ ਕਿਹੋ ਜਿਹਾ ਲੱਗਿਆ ਸਾਨੂੰ ਕਾਲ ਕਰਕੇ ਜ਼ਰੂਰ ਦੱਸਿਆ ਜੀ।
ਇੱਕ ਮਿੰਟ ਜਗਜੀਤ ਸਿੰਘ, ਇੱਕ ਸੈਕਿੰਡ।
ਜੀ ਜੀ।
ਇੱਕ ਦਰਸ਼ਕਾਂ ਨੂੰ ਦਾਸ ਬੇਨਤੀ ਕਰੇ ਕਿ ਹੁਣ ਉਮਰ ਵੀ ਅੱਸੀ ਕੁ ਸਾਲ ਹੋਈ, ਕਈ ਵਾਰੀ ਗੱਲ ਅੱਗੜ ਪਿਛੜ ਹੋ ਜਾਂਦੀ ਹੈ।
ਹੂੰ ਹੂੰ
ਪਿਛਲੇ ਤੋਂ ਪਿਛਲੇ ਐਪੀਸੋਡ 'ਚ ਦਸ ਸੱਤ ਸੌ ਬਾਰਾਂ ਦੀ ਥਾਂ ਦੋ ਵਾਰੀ ਸਤਾਰਾਂ ਸੌ ਬਾਰਾਂ ਕਹਿ ਗਿਆ, ਉਹ ਭੁਲੇਖੇ ਨਾਲ ਕਈ ਵਾਰੀ ਗੱਲ ਨਿਕਲ ਜਾਂਦੀ ਹੈ, ਖਿਮਾ ਰੱਖਣੀ।
ਜੀ ਜੀ। ਜੀ ਬਿਲਕੁਲ ਜੀ, ਤੇ ਧੰਨਵਾਦ ਕਰਦੇ ਹਾਂ ਅਸੀਂ ਜਥੇਦਾਰ ਮਹਿੰਦਰ ਸਿੰਘ ਹੋਣਾ ਦਾ, ਜਿਨ੍ਹਾਂ ਨੇ ਕਿ ਇਤਿਹਾਸਕ ਜੇ ਆਪਾਂ ਕਹੀਏ ਕਿ ਬਹੁਤ ਸਾਰੇ ਸਰੋਤ ਜਿਹੜੇ ਲੱਭ ਕੇ ਲਿਆਉਂਦੇ ਨੇ, ਜਿਸ ਤੋਂ ਇਤਿਹਾਸ ਜਿਹੜਾ ਹੈ ਦਰਸ਼ਕਾਂ ਦੇ ਨਾਲ ਜਿਹੜਾ ਸਾਂਝਾ ਕਰਦੇ ਹੈਗੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਅੱਜ ਦੇ ਸਾਡੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਪ੍ਰੋਗਰਾਮ ਕਿਹੋ ਜਿਹਾ ਲੱਗਿਆ ਸਾਨੂੰ ਕਾਲ ਕਰਕੇ ਜਰੂਰ ਦੱਸਿਆ ਜੀ। ਸਾਡਾ ਸਟੂਡੀਓ ਦਾ ਨੰਬਰ ਹੈ zero one two one double five double one double zero one ਤੇ ਅਖੀਰ ਦੇ ਵਿੱਚ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।